ਚੈਨੇਵਾਲ ਦੇ ਜੱਗੂ ਨਾਂ ਦੇ ਨੌਜਵਾਨ ਨੇ ਈਸਾਈ ਧਰਮ ਨੂੰ ਅਪਣਾਇਆ। ਘਰੋਂ ਗੁਰਬਾਣੀ ਦੇ ਗੁਟਕਾ ਸਾਹਿਬ, ਕੁਝ ਫੋਟੋਆਂ ਬੋਰੀ ਵਿੱਚ ਪਾ ਕੇ ਬਾਹਰ ਸੁੱਟ ਕੇ ਇਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਬੱਚਿਆਂ ਨੇ ਦੇਖਿਆ ਤੇ ਗੁਰਦੁਆਰਾ ਸਾਹਿਬ ਲੈ ਕੇ ਆਏ। ਸਾਰੇ ਪਿੰਡ ਨੇ ਇਕੱਤਰ ਹੋ ਕੇ ਜੱਗੂ ਖਿਲਾਫ ਬੜਾ ਵਧੀਆ ਫੈਸਲਾ ਲਿਆ। ਕਮੇਟੀ ਦੇ ਸਿੰਘ ਵੀ ਮੌਕੇ ਤੇ ਪਹੁੰਚੇ। ਉਪਰੰਤ ਰਲ ਕੇ ਇੱਕ ਹੋਰ ਫੈਸਲਾ ਲਿਆ ਗਿਆ। ਇਸ ਸੰਬੰਧੀ ਨੌਜਵਾਨ ਦਾ ਕੀ ਕਹਿਣਾ ਤੇ ਸਤਿਕਾਰ ਕਮੇਟੀ ਦੇ ਜਥੇਦਾਰ ਨਾਲ ਜੋ ਗੱਲਬਾਤ ਹੋਈ, ਤੁਸੀਂ ਦੇਖਦੇ ਰਹੋ ਸਤਿਕਾਰ ਟੀਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਕੇ ਥੋੜਾ ਗਲਤ ਹੋ ਗਿਆ।
ਗਲਤ ਹੋ ਗਏ?
ਹਾਂਜੀ।
ਤੇ ਗਾਂਹ ਹੁਣ?
ਗਾਂਹ ਹੁਣ ਇਹ ਹੈ ਕਿ ਪਰਸੋਂ ਦਾ ਨਸ਼ੇ ਲਾਉਣ ਦੀ ਲੋੜ ਨਹੀਂ ਪਈ ਕਿਸੇ ਚੀਜ਼ ਦੀ।
ਹਾਂਜੀ।
ਪਰਸੋਂ ਦਾ ਜਿੱਦਣ ਦਾ ਮਹਾਰਾਜ ਨੇ ਇਹ ਕੰਮ ਕਰਾਇਆ, ਉਸ ਤੋਂ ਬਾਅਦ ਨਸ਼ਾ
ਨਹੀਂ, ਮਹਾਰਾਜ ਨੇ ਕੰਮ ਕਰਾਇਆ ਤੇਰੇ ਕੋਲ?
ਮੈਂ ਕਹਿੰਦਾ ਕਿ ਮਹਾਰਾਜ ਨੇ ਮੈਨੂੰ ਸਹੀ ਮੱਤ ਪਾਤੀ ਆ।
ਉਹਦਾ ਕਹਿਣ ਦਾ ਮਤਲਬ ਵੀ ਮੋੜਿਆ ਜਿੱਦਣ ਦਾ ਮੈਨੂੰ ਇਹ ਮੇਰੇ ਕੋਲ ਗਲਤ ਕੰਮ ਕਰਵਾ ਕੇ ਪ੍ਰਮਾਤਮਾ ਨੇ ਮੈਨੂੰ ਇਸ ਬੰਨੇ ਮੋੜਿਆ ਨਾ, ਉਦੋਂ ਦਾ ਮੈਂ ਜਿਹੜਾ ਹੈਗਾ।
ਨਹੀਂ, ਇਹ ਜਿਹੜਾ ਤੂੰ ਫੈਸਲਾ ਲਿਆ ਕਿ ਨਹੀਂ?
ਹਾਂਜੀ।
ਪਿੰਡ ਵਾਲਿਓ, ਉਹਦੇ ਕਰਕੇ ਮੁੜੇ ਜੇ।
ਉਹ ਸਭ
ਜੇ ਤੁਸੀਂ ਫੈਸਲਾ ਨਾ ਲੈਂਦੇ ਆ, ਤੁਹਾਡੇ ਫੈਸਲੇ ਕਰਕੇ ਬੈਠੇ ਅਸੀਂ। ਬੇਨਤੀ ਹੈ ਕਿ ਇਹਨਾਂ ਦੇ ਲਿਹਾਜ਼ੇ ਕਰਕੇ ਤੁਹਾਨੂੰ ਆਹ ਜਿਹੜੇ ਸਾਡੇ ਬਜ਼ੁਰਗ ਖਲੋਤੇ ਆ, ਤੇਰੇ ਕਰਕੇ ਖਲੋਤੇ ਹੀ। ਕਿੱਥੇ ਮਾਤਾ? ਹਾਂਜੀ। ਕਿੰਨੇ ਚਿਰ ਹੋ ਗਏ ਜਾਂਦੇ ਉਧਰ?
2-3 ਮਹੀਨੇ ਹੋਏ ਜਾਂਦੇ।
ਹਾਂਜੀ। ਜਾਇਆ ਕਰੋ ਉਧਰ। ਹਾਂਜੀ। ਪੱਕੀ ਗੱਲ, ਗੁਰੂ ਦੇ ਚਰਨਾਂ 'ਚ ਵਚਨ ਕਰਦੇ ਤੁਸੀਂ? ਹਾਂਜੀ ਬਜ਼ੁਰਗੋ, ਕੀਤੀ ਗਲਤੀ ਤੁਹਾਡੇ ਮੁੰਡੇ ਨੇ? ਹਾਂਜੀ, ਕੀਤੀ ਹੈ। ਬਾਅਦ ਉਧਰ ਨਹੀਂ ਜਾਵਾਂਗੇ।
ਅੱਜ ਤੋਂ ਬਾਅਦ ਅਸੀਂ ਉੱਧਰ ਨਹੀਂ ਜਾਵਾਂਗੇ।
ਹਾਂਜੀ।
ਅੱਜ ਤੋਂ ਬਾਅਦ ਅਸੀਂ ਚਰਚ ਨਹੀਂ ਜਾਵਾਂਗੇ।
ਕਿੱਥੇ ਨਹੀਂ ਜਾਵਾਂਗੇ, ਦੱਸੋ ਕਿੱਥੇ ਨਹੀਂ ਜਾਵਾਂਗੇ? ਹਾਂਜੀ।
ਚਰਚ ਨਹੀਂ ਜਾਵਾਂਗੇ।
ਚਰਚ ਕਿਹੜੀ ਤੇ ਜਾਂਦੇ ਸੀ?
ਜਲੰਧਰ।
ਜਿਹੜੇ ਚਰਚ ਵਾਲੇ ਉਹ ਕਹਿੰਦੇ ਕਿ ਗੁਟਕੇ ਸਾਹਿਬ ਸੁੱਟ ਦਿਓ, ਸੱਚ ਬੋਲਣਾ, ਸੱਚ ਬੋਲਣੀ।
ਨਹੀਂ, ਮੈਂ ਗੁਰੂ ਸਾਹਮਣੇ ਖਲੋਤਾ, ਉਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਵੀ ਕਹਿੰਦੇ ਜਗ੍ਹਾ ਤੇ ਨਾ ਜਾਵੀਂ, ਕਹਿੰਦੇ ਪੀਰ ਮਤਲਬ ਕਿਤੇ ਜਾਵੀਂ, ਗੁਰੂ ਘਰ ਜਾਣ ਤੇ ਤੈਨੂੰ ਕੋਈ ਰੋਕ
ਜਿਹੜਾ ਤੇਰਾ ਕੜਾ ਲੁਹਾਇਆ ਗਿਆ, ਕੜਾ ਕਿਹਦਾ ਕਹਿੰਦੇ? ਸੱਚ ਬੋਲਣਾ ਗੁਰੂ ਗੜੀ। ਕੜਾ ਸ਼ੈਤਾਨ ਦਾ ਕਹਿੰਦੇ, ਮਾਫੀ ਤੋਂ ਮੈਂ ਨਹੀਂ, ਚਲੋ ਕੜਾ ਸ਼ੈਤਾਨ ਦਾ ਕਹਿੰਦੇ ਆ, ਗੁਰਬਾਣੀ ਹਾਂ ਪੁੱਤ, ਕਹਿੰਦੇ ਨਹੀਂ ਕਹਿੰਦੇ?
ਨਹੀਂ, ਇਹ
ਬਾਣੀ ਸ਼ੈਤਾਨ ਦੀ ਕਹਿੰਦੇ ਆ, ਫੋਟੋਆਂ ਸ਼ੈਤਾਨ ਦੀਆਂ ਕਹਿੰਦੇ ਕਿ ਨਹੀਂ ਕਹਿੰਦੇ? ਜੱਗੂ, ਸੱਚ ਬੋਲਣਾ ਤਾਂ ਬਖਸ਼ਿਆ ਜਾਏਗਾ।
ਹਾਂਜੀ।
ਡਾਕਟਰ ਨੂੰ ਆਪਣੀ ਸੱਚਾਈ ਦੱਸਤੀ, ਅਸੀਂ ਤੈਨੂੰ ਭਰਾਵਾਂ ਤੌਰ ਤੇ ਆ ਪਿੰਡ ਵਾਲਿਆਂ ਦੀ ਚੀਜ਼ ਵੇਖੀ ਤਾਂ ਬੈਠੇ ਆ। ਸਾਡੇ ਕੋਲ ਸਾਰੇ ਤਰੀਕੇ ਹੈਗੇ। ਸੱਚ ਬੋਲ ਗੁਰੂ ਦੀ ਹਜ਼ੂਰੀ 'ਚ, ਜੋ ਉਹ ਕਹਿੰਦੇ ਆ ਉਹ ਦੱਸਣਾ ਵਾ। ਕੀ ਕਹਿੰਦੇ ਉਹ?
ਉਹ ਗੁਰੂ ਵੱਲੋਂ, ਮਤਲਬ ਗੁਰੂ ਘਰ ਜਾਣ ਤੋਂ ਨਹੀਂ ਮੈਨੂੰ ਰੋਕਿਆ ਉਹਨਾਂ ਨੇ।
ਹੈਂ?
ਗੁਰੂ ਘਰ ਜਾਣ ਤੋਂ ਨਹੀਂ ਰੋਕਿਆ।
ਤੇ ਜਿਹੜੀ ਗੁਰਬਾਣੀ ਦੀਆਂ ਪੋਥੀਆਂ ਸੀ, ਉਹ ਕਿਉਂ ਫਿਰ ਬਾਹਰ ਸੁੱਟੀਆਂ?
ਉਹ ਬਾਬਾ ਜੀ ਘਰੇ ਜਗ੍ਹਾ।
ਹੈਂ?
ਘਰੇ ਜਗ੍ਹਾ ਸੀ ਮੇਰੇ।
ਜਗ੍ਹਾ?
ਹਾਂਜੀ।
ਕਾਹਦੀ?
ਫਕੀਰ, ਮਤਲਬ ਲੱਖ ਦਾਤੇ ਪੀਰ ਦੀ। ਤੇ ਮੈਂ ਅਸਲ ਤੇ ਨਾ ਉਹਨੂੰ ਏਦਾਂ ਇਕੱਠੀ ਕਰ ਬੈਠਾ। ਉਹ ਅਸਲ ਤੇ ਨਾ ਰੁਮਾਲਿਆਂ ਥੱਲੇ ਪਿਆ ਸੀ ਗੁਟਕਾ ਸਾਹਿਬ, ਮੈਂ ਵੇਖੇ ਨਹੀਂ। ਗੁਰੂ ਦੀ ਬਾਣੀ ਸਾਹਮਣੇ, ਮੈਂ ਝੂਠ ਨਹੀਂ ਬੋਲਣਾ। ਜੇ ਮੈਂ ਝੂਠ ਬੋਲਾਂ ਤੇ ਮੇਰੀ ਹੁਣੇ ਜਾਨ ਨਿਕਲ ਜਾਏ।
ਨਹੀਂ, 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 ਇਹ ਵਚਨ ਨਹੀਂ ਕਰਨਾ।
ਹਾਂਜੀ।
ਜਿਹੜੇ ਗੁਟਕੇ ਸਾਹਿਬ ਵੀ ਉਹ ਗੁਰਦੁਆਰਾ ਸਾਹਿਬ ਛੱਡ ਜਾਈਦੇ ਆ।
ਮੈਂ ਕਹਿੰਦਾ ਬਾਬਾ ਜੀ, ਇਹ ਪਤਾ ਹੁੰਦਾ ਉਹਦੇ ਵਿੱਚ ਹੀ ਗੁਟਕੇ ਸਾਹਿਬ, ਤੇ ਉੱਥੇ ਮਤਲਬ ਇੱਕ ਬਾਬੇ ਦੀ ਫੋਟੋ ਲੱਗੀ ਨਾਲ, ਉਹ ਮੈਂ ਚੁੱਕ ਕੇ ਸਾਈਡ ਤੇ ਰੱਖ ਲਈ ਆ।
ਹੁਣ ਅੱਜ ਤੋਂ ਬਾਅਦ ਉਧਰ ਨਹੀਂ ਰਹਿਣਾ?
ਨਹੀਂ ਜੀ।
ਹੈਂ?
ਨਹੀਂ ਬਾਬਾ ਜੀ।
ਪੱਕੀ ਗੱਲ ਆ?
ਪੱਕੀ ਜੀ।
ਤੇਰੇ ਪਿੰਡ ਵਾਲੇ ਤੈਨੂੰ ਸਾਥ ਦੇਣਗੇ, ਪਰ ਅਜੇ ਨਹੀਂ ਦੇਣਾ। ਜਿਹੜੇ ਜੇ ਕੋਈ ਪੱਕੀ ਲੀਹ ਨਹੀਂ ਪੈਂਦਾ, ਗੁਰੂ ਘਰ ਨਹੀਂ ਰੋਜ਼ ਆਉਂਦਾ, ਨਸ਼ਾ ਨਹੀਂ ਕਰਦਾ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜ ਜਾਣਾ ਹੁਣ ਤੋਂ ਬਾਅਦ। ਠੀਕ ਆ?
ਠੀਕ ਹੈ।
ਪੱਕੀ ਗੱਲ ਆ?
ਪੱਕੀ ਗੱਲ।
ਮੰਗ ਮਾਫੀ ਗੁਰੂ ਕੋਲੋਂ, ਮਹਾਰਾਜ ਜੀ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ, ਮੈਂ ਅਗਾਂਹ ਨਹੀਂ ਕਰੂੰਗਾ।
ਹੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਮੇਰੇ ਤੋਂ ਵੱਡੀ, ਬਹੁਤ ਜ਼ਿਆਦਾ ਵੱਡੀ ਗਲਤੀ ਹੋ ਗਈ ਹੈ, ਮੈਨੂੰ ਮਾਫ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਵੱਲੋਂ ਆਪ ਜੀ ਦੇ ਚਰਨਾਂ 'ਚ ਭੁੱਲ ਦੀ ਸਤਿਗੁਰੂ ਜੀ ਖਿਮਾ ਵਾਸਤੇ ਬੇਨਤੀ ਕੀਤੀ ਹੈ। ਮਹਾਰਾਜ ਕਿਰਪਾ ਕਰਨੀ, ਜੇ ਅਣਜਾਣੇ ਵਿੱਚ ਪਰਿਵਾਰ ਕੋਲੋਂ ਭੁੱਲ ਗਲਤੀ ਹੋਈ ਹੈ, ਸਤਿਗੁਰੂ ਜੀ ਆਪ ਕਿਰਪਾ ਕਰਕੇ ਲੇਖੈ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣਹਾਰ ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਸਤਿਗੁਰੂ ਜੀ ਮਿਹਰ ਕਿਰਪਾ ਤਰਸ ਕਰਕੇ ਭੁੱਲਾਂ ਮਾਫ ਕਰ ਦੇਣੀਆਂ। ਸਤਿਗੁਰੂ ਜੀ ਅਗਾਂਹ ਵਾਸਤੇ ਸੁਮੱਤ ਬਖਸ਼ਣੀ, ਅਗਾਂਹ ਵਾਸਤੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਸਿੱਖੀ ਕਮਾਉਣ ਦਾ ਸਤਿਗੁਰੂ ਜੀ ਬਲ ਉਦਮ ਬਖਸ਼ਿਸ਼ ਕਰਨਾ। ਸੁੱਖ ਹੋਵੇ, ਨਾਮ ਚਿੱਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫਿਰ ਹੋਰ ਬੜੀ ਦੁਖਦਾਈ ਘਟਨਾ, ਪਿੰਡ ਚੈਨੇਵਾਲ, ਇਹ ਗੁਰਦਾਸਪੁਰ ਚ ਪੈ ਜਾਂਦਾ ਹੈ। ਇਸ ਪਿੰਡ ਵਿੱਚ ਇੱਕ ਵਿਅਕਤੀ ਜੱਗੂ ਦੇ ਨਾਂ ਤੇ, ਜਿਹਨੇ ਈਸਾਈ ਧਰਮ 2-3 ਮਹੀਨਿਆਂ ਤੋਂ ਉਧਰ ਗਿਰਜਾ ਘਰ ਵਿੱਚ ਜਾਣ ਲੱਗ ਪਿਆ ਸੀ। ਇਹਨੇ ਕੀ ਕੀਤਾ ਕਿ ਜਿਹੜੇ ਘਰ ਵਿੱਚ ਇਹਨਾਂ ਦੀ ਮਾਤਾ ਜੀ ਨਿਤਨੇਮ ਕਰਨ ਵਾਲੇ ਗੁਟਕੇ ਸਾਹਿਬ, ਸੁੰਦਰ ਗੁਟਕਾ ਸਾਹਿਬ, ਉਹ ਕਿਸੇ ਬੋਰੇ ਵਿੱਚ ਪਾ ਕੇ ਤੇ ਬਾਹਰ ਸੁੱਟ ਦਿੱਤੇ ਸਨ। ਬੱਚਿਆਂ ਨੇ ਫੜ ਕੇ ਗੁਰੂ ਘਰ ਤੇ ਗੁਰੂ ਘਰ ਦੇ ਪ੍ਰਧਾਨ ਸਾਹਿਬ ਜੀ ਨੂੰ ਦੱਸਿਆ ਤੇ ਪ੍ਰਧਾਨ ਜੀ ਨੇ ਉਸੇ ਵੇਲੇ ਅਨਾਊਂਸਮੈਂਟ ਕਰਕੇ ਪਿੰਡ ਦੇ ਲੋਕਾਂ ਨੂੰ ਇਕੱਠਿਆਂ ਕੀਤਾ ਤੇ ਜੱਗੂ ਦੇ ਘਰ ਜਾ ਕੇ ਪੁੱਛਿਆ ਕਿ ਇਹ ਤੂੰ ਕਿਉਂ ਇਹੋ ਜਿਹਾ ਕਰਮ ਕੀਤਾ ਹੈ? ਉਹਨਾਂ ਦੀ ਮਾਤਾ ਨੇ ਦੱਸਿਆ ਕਿ ਇਹ 2-3 ਮਹੀਨੇ ਤੋਂ ਗਿਰਜਾ ਘਰ ਵਿੱਚ ਜਾਣ ਲੱਗ ਪਿਆ ਹੈ, ਜਿਹਦੇ ਕਰਕੇ ਇਹਨੇ ਇਹ ਜਿਹੜੇ ਗੁਟਕੇ ਸਾਹਿਬ ਸੁੱਟ ਦਿੱਤੇ ਨੇ ਬਾਹਰ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਕੀ ਪਿੰਡ ਵਾਸੀਆਂ ਨੇ ਗੁਰੂ ਘਰ ਵਿੱਚ ਜਦੋਂ ਫੈਸਲਾ ਰੱਖਿਆ ਤੇ ਨਾਲ ਹੀ ਸਤਿਕਾਰ ਕਮੇਟੀ ਦੇ ਸਿੰਘ ਤੁਰੰਤ ਉਸੇ ਵੇਲੇ ਰਾਤਰੀ ਦੇ ਸਮੇਂ ਪਹੁੰਚ ਗਏ। ਫਿਰ ਪ੍ਰੋਗਰਾਮ ਇਹ ਰੱਖਿਆ ਕਿ ਇਹ ਰਾਤ ਦਾ ਸਮਾਂ ਹੈ, ਅਗਲੇ ਦਿਨ ਜਦੋਂ ਉਸ ਪਰਿਵਾਰ ਨੂੰ ਗੁਰੂ ਘਰ ਸੱਦ ਕੇ ਪੁੱਛਿਆ, ਉਹਨਾਂ ਨੇ ਗਲਤੀ ਮੰਨੀ ਤੇ ਕਿਹਾ ਕਿ ਜੋ ਪਿੱਛੇ ਸਾਡੇ ਕੋਲ ਹੋ ਗਿਆ ਵਾ, ਉਹਦੀ ਸਾਨੂੰ ਮਾਫੀ ਦੇ ਦਿਓ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ, ਸੰਗਤ ਦੀ ਹਜ਼ੂਰੀ ਤੇ, ਸਤਿਕਾਰ ਕਮੇਟੀ ਦੇ ਸਿੰਘਾਂ ਦੇ ਸਾਹਮਣੇ ਉਹਨਾਂ ਨੇ ਮਾਫੀ ਮੰਗ ਕੇ ਤੋਬਾ ਕੀਤੀ ਤੇ ਕਿਹਾ, ਜਿਹੜੀ ਗਲਤੀ ਸਾਡੇ ਕੋਲ ਹੋ ਗਈ ਹੈ, ਉਹਦੇ ਕਰਕੇ ਸਾਨੂੰ ਮਾਫ ਕਰ ਦਿਓ ਤੇ ਗਾਂਹ ਅਸੀਂ ਗਿਰਜਾ ਘਰ ਨਹੀਂ ਜਾਵਾਂਗੇ, ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਲੱਗ ਜਾਵਾਂਗੇ ਤੇ ਆਪਣੀ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਭੁੱਲ ਬਖਸ਼ਾ ਲਵਾਂਗੇ। ਸੰਗਤ ਜੀ, ਬੇਨਤੀ ਹੈ, ਸੁਚੇਤ ਹੋਈਏ, ਤਕੜੇ ਹੋ ਕਰਕੇ ਇਹ ਜਿਹੜੇ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡ ਵਾਸੀਆਂ ਨੇ ਬੜਾ ਵੱਡਾ ਫੈਸਲਾ ਲਿਆ ਹੈ ਕਿ ਜਿਹੜਾ ਵੀ ਕੋਈ ਗਿਰਜਾ ਘਰ ਜਾਏਗਾ, ਈਸਾਈ ਬਣੇਗਾ, ਸਿੱਖ ਧਰਮ ਛੱਡ ਕੇ ਈਸਾਈ ਬਣੇਗਾ, ਉਹਨਾਂ ਦਾ ਬਿਲਕੁਲ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਨਾ ਗਮੀ ਤੇ ਨਾ ਖੁਸ਼ੀ ਤੇ, ਨਾ ਤੇ ਪਿੰਡ ਵਾਸੀ ਉਹਨਾਂ ਦੇ ਸ਼ਰੀਕ ਬਣ ਕੇ ਤੇ ਨਾ ਗੁਰੂ ਘਰ ਚੋਂ ਭਾਂਡੇ ਤੇ ਨਾ ਕੋਈ ਗ੍ਰੰਥੀ ਜਾ ਕੇ ਉਹਨਾਂ ਦੀ ਗਮੀ ਤੇ ਖੁਸ਼ੀ ਸਮੇਂ ਅਰਦਾਸ ਨਹੀਂ ਕਰੇਗਾ। ਮੈਂ ਪਿੰਡ ਵਾਸੀਆਂ ਦਾ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬੜਾ ਵੱਡਾ ਫੈਸਲਾ ਲਿਆ ਸੀ। ਸਤਿਕਾਰ ਕਮੇਟੀ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਪਹੁੰਚੀ ਸੀ, ਪਰ ਉਸ ਪਰਿਵਾਰ ਨੇ ਬਹੁਤ ਲਕੀਰਾਂ ਕੱਢੀਆਂ ਤੇ ਮਾਫੀ ਮੰਗੀਆਂ, ਜਿਹਦੇ ਕਰਕੇ ਗੁਰੂ ਘਰ ਵਿੱਚ ਬਹਿ ਕੇ।